ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? First Choice ਚੈਨਲ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਹੈ ਜਿਹੜੀ ਪਾ ਸਕਦੇ ਹੋ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ। ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਤੇ ਲਓ ਜੀ, ਸ਼ੁਰੂ ਕਰਦੇ ਹਾਂ ਅੱਜ ਫਿਰ ਡਿਸਕਾਊਂਟ ਦੀ ਵੀਡੀਓ, ਪਰ ਅੱਜ ਰਹਿਣਗੇ ਸੂਟ ramtex ਦੇ ਸੂਟ ਦੁਪੱਟਿਆਂ ਵਾਲੇ ਔਰ Heavy discount ਦੇ ਸੂਟ ਰਹਿਣਗੇ, ਬਹੁਤ ਖੂਬਸੂਰਤ ਸੂਟ। ਲਓ ਜੀ, ਪਹਿਲਾ ਸੂਟ ਬਹੁਤ ਪਿਆਰਾ ਸੂਟ। ਸਾਰੇ ਸੂਟ ramtex ਦੇ ਰਹਿਣਗੇ ਜੀ, ਸਭ ਬ੍ਰਾਂਡਡ ਸੂਟ ਨੇ ਔਰ ਸਾਰੇ ਸੂਟ Heavy discount ਦੇ ਸੂਟ ਨੇ। ਗ੍ਰੇ ਕਲਰ ਬਹੁਤ ਜ਼ਿਆਦਾ ਸੋਹਣਾ ਸੂਟ ਹੈ, ਬਹੁਤ ਜ਼ਿਆਦਾ। ਲਓ ਜੀ, ਤੁਸੀਂ ਵਿੱਚ ਇਹਦੇ ਸਾਰੀ ਬੁਣਤੀ ਹੈ, ਜੋ ਵੀ ਕਲਰਫੁਲ ਦਿਖ ਰਿਹਾ ਆ, ਸਾਰੇ ਪਿੰਟੈਕਸ ਪਏ ਹੋਏ ਨੇ ਨੈਕ ਦੇ ਉੱਪਰ ਤੇ ਨਾਲ ਨਾਲ ਤੁਹਾਨੂੰ ਵਰਕ ਦੀ ਲਾਈਨ ਦਿਖ ਰਹੀ ਹੈ ਇੱਧਰ ਵੀ ਤੇ ਇੱਧਰ ਵੀ। ਠੀਕ ਹੈ, ਡਿਜ਼ਾਈਨਿੰਗ ਬਹੁਤ ਪਿਆਰੀ ਬਣੀ ਹੋਈ ਹੈ। ਨੈਕ ਤੇ ਕੋਈ ਡਿਜ਼ਾਈਨ ਕਰਨ ਦੀ ਜ਼ਰੂਰਤ ਨਹੀਂ ਹੈਗੀ ਤੁਹਾਨੂੰ, ਪਹਿਲਾਂ ਹੀ ਇਹਦੇ ਤੇ ਡਿਜ਼ਾਈਨਿੰਗ ਹੋਈ ਹੋਈ ਹੈ। ਲਓ ਜੀ, ਇਹ ਹੈਗਾ ਇਹਦਾ ਘੇਰਾ। ਘੇਰੇ ਤੇ ਤੁਹਾਨੂੰ ਵਰਕ ਮਿਲੂਗਾ, ਪਲੱਸ ਇਹ ਵਾਲੀ ਨਾਲ ਤੁਹਾਨੂੰ ਲੇਸ ਮਿਲੂਗੀ। ਘੇਰਾ ਨਾਪ ਦਿੰਨੀ ਆ, ਵੈਸੇ ramtex ਦੇ ਸੂਟਾਂ ਦਾ ਘੇਰਾ ਛੱਬੀ ਸਤਾਈ ਤੱਕ ਹੁੰਦਾ ਹੀ ਹੈ। ਲਓ ਵੀ, ਸਾਢੇ ਛੱਬੀ ਹੈ ਜੀ ਘੇਰਾ ਇਹਦਾ। ਤੁਸੀਂ ਆਰਾਮ ਨਾਲ ਸਤਾਈ ਸਤੂਈ ਤੱਕ ਰੈਡੀ ਕਰ ਸਕਦੇ ਹੋ ਪਾਈਪਿੰਗ ਵਗੈਰਾ ਲਾ ਕੇ। ਤੇ ਬਹੁਤ ਹੀ ਵਧੀਆ ਰਨਿੰਗ ਦੇ ਵਿੱਚ ਪੰਜ ਮੀਟਰ ਦਾ ਸੂਟ ਮਿਲੂਗਾ ਜੀ ਤੁਹਾਨੂੰ। ਕੱਪੜਾ ਬਹੁਤ ਜ਼ਿਆਦਾ ਸੋਹਣਾ, ਬਿਨਾਂ ਲਾਈਨਿੰਗ ਤੋਂ ਸੂਟ ਬਣ ਜਾਊਗਾ। ਇੱਧਰਲੀਆਂ ਭੈਣਾਂ ਲਈ, ਬਾਹਰਲੀਆਂ ਲਈ ਨਹੀਂ, ਬਾਹਰਲੀਆਂ ਨੂੰ ਲਾਈਨਿੰਗ ਲਾਉਣੀ ਪਊਗੀ। ਤੇ ਲਓ ਜੀ, ਬਹੁਤ ਖੂਬਸੂਰਤ ਜਿਹਾ ਸੂਟ। ਦੁਪੱਟਾ ਦਿਖਾ ਦਿੰਨੀ ਆ, ਦੁਪੱਟਾ ਉਸ ਤੋਂ ਵੀ ਜ਼ਿਆਦਾ ਸੋਹਣਾ।
ਆਹ ਰੰਗ ਆ, ਜੋ ਮਰਜ਼ੀ ਆਈ ਜਾਵੇ।
ਅੱਛਾ, ਲਓ ਵੀ, ਬੀਬੀ ਨੇ ਦੱਸਤਾ ਆਹ ਰੰਗ ਹੈ, ਬਾਕੀ ਜੋ ਮਰਜ਼ੀ ਆਈ ਜਾਵੇ।
ਆਹ ਰੰਗ ਵੇਖ ਲੈਣ। ਬਾਕੀ ਹਾਂ, ਕਦੇ ਕੋਈ ਆ ਜਾਂਦਾ, ਕਦੇ ਕਿਸੇ ਜਿਹਾ ਵੀ ਆਹ ਰੰਗ ਸਹੀ ਆ ਬਸ।
ਹਾਂ, ਅਸਲੀ ਕਲਰ ਇਹ ਵਾਲਾ ਹੈ।
ਹਾਂ,
ਲਓ ਦੁਪੱਟਾ ਦੇਖੋ, ਚਨੌਨ ਦਾ ਦੁਪੱਟਾ, ਲਾਈਟ weight ਬਿਲਕੁਲ, ਫੋਰ ਸਾਈਡ ਲੇਸ। ਤੁਸੀਂ ਕਲਰਫੁਲ ਦੇਖੋ ਕਿੰਨਾ ਸੋਹਣਾ ਲੱਗਦਾ ਇਹ। ਇਹਦੇ ਨਾਲ ਜਿਹੜਾ ਸੂਟ ਹੈਗਾ ਨਾ, ਉਹ ਬਹੁਤ ਵਧੀਆ ਲੱਗਣ ਲੱਗ ਗਿਆ, ਡਲ ਨਹੀਂ ਲੱਗਦਾ ਬਲਕਿ ਬ੍ਰਾਈਟ ਲੱਗਦਾ ਸੂਟ, ਬਹੁਤ ਪਿਆਰਾ, ਬਹੁਤ ਪਿਆਰਾ ਦੁਪੱਟਾ ਕਲਰਫੁਲ ਜਿਹਾ। ਤੇ ਪ੍ਰਾਈਸ ਮੈਂ ਤੁਹਾਨੂੰ ਦੱਸ ਦੇਣੀ ਆ, ਅੱਜ ਡਿਸਕਾਊਂਟਡ ਪ੍ਰਾਈਸ ਦੱਸੂੰਗੀ ਤੁਹਾਨੂੰ ਮੈਂ। ਲਓ ਜੀ, ਚੌਵੀ ਸੌ ਸੱਤਰ ਦਾ ਸੂਟ ਸੀਗਾ ਤੇ ਅੱਜ ਤੁਹਾਨੂੰ ਮਿਲ ਰਿਹਾ ਇਹ ਸਾਢੇ ਬਾਈ ਸੌ ਚ। ਲਓ, ਦੋ ਸੌ ਵੀਹ ਰੁਪਏ ਦਾ ਡਿਸਕਾਊਂਟ ਦੇ ਰਹੇ ਹਾਂ, ਇਸ ਤੋਂ ਵੱਧ ਤਾਂ ਅਸੀਂ ਦੇ ਹੀ ਨਹੀਂ ਸਕਦੇ ਜੀ, ਤੁਹਾਨੂੰ ਪਤਾ ਹੀ ਹੈ ਸਾਡਾ। ਲਓ ਅਗਲਾ ਸੂਟ ਦੇਖੋ, ਬਹੁਤ ਸੋਹਣੇ ਸੂਟ ਨੇ ਸਾਰੇ, ਕੋਈ ਘੱਟ ਨਹੀਂ ਹੈ ਕਿਸ ਤੋਂ। ਅਨੀਅਨ ਜਿਹਾ ਸ਼ੇਡ ਹੈਗਾ, ਬੜਾ ਪਿਆਰਾ ਜਿਹਾ ਸ਼ੇਡ ਹੈ। ਤੇ ਇਹ ramtex ਦਾ ਕੱਪੜਾ ਬਹੁਤ ਹੁੰਦਾ, ਗਲੇਸ ਕਾਟਨ, ramtex ਦੀ ਗਲੇਸ ਕਾਟਨ, ਠੀਕ ਹੈ। ਤੇ ਘੇਰਾ ਇਹਦਾ ਵੀ ਨਾਪ ਦਿੰਨੀ ਆ, ਘੇਰਾ ਤਾਂ ਬਹੁਤ ਜ਼ਿਆਦਾ ਹੁੰਦਾ ਜੀ ਇਹਦਾ, ਪੱਚੀ ਤੋਂ ਤਾਂ ਪਲੱਸ ਹੀ ਹੁੰਦਾ ਘੇਰਾ, ਪੱਚੀ ਤੋਂ ਘੱਟ ਤਾਂ ਕਦੇ ਨਹੀਂ ਹੋਇਆ। ਸਾਢੇ ਛੱਬੀ ਹੈ, ਛੱਬੀ ਸਾਢੇ ਛੱਬੀ ਘੇਰਾ ਹੁੰਦਾ ਹੀ ਹੈ, ਨਾਪਣ ਦੀ ਵੀ ਲੋੜ ਨਹੀਂ ਹੈਗੀ, ਇਹਨਾਂ ਦੇ ਘੇਰੇ ਵਧੀਆ ਹੁੰਦੇ ਨੇ। ਗਲੇਸ ਕਾਟਨ ਦਾ ਸੂਟ ਆ, ਪਾਈਪਿੰਗ ਲੱਗੀ ਹੋਈ ਹੈ ਨੀਚੇ, ਵਰਕ ਹੋਇਆ ਹੋਇਆ ਉੱਪਰ, ਬੜਾ ਪਿਆਰਾ ਜਿਹਾ ਬਰੀਕੀ ਨਾਲ ਵਰਕ ਹੋਇਆ ਹੋਇਆ, ਠੀਕ ਹੈ ਜੀ। ramtex ਦੀ ਬਕਾਇਦਾ ਤੁਹਾਨੂੰ ਸਟੈਂਪ ਮਿਲੂਗੀ ਤੇ ਇਹ ਮਿਲੂਗਾ ਜੀ ਤੁਹਾਨੂੰ ਸ਼ਰਟ ਗਲੇਸ ਕਾਟਨ ਦਾ।
ਆਹ ਆਹ ਰੰਗ ਵੇਖ ਲੈਣ ਬਸ, ਸਹੀ ਹੈ ਇੱਥੇ।
ਕਲਰ ਜਿੱਥੇ ਬੀਬੀ ਨੇ ਦੱਸਿਆ ਉੱਥੇ ਤੁਸੀਂ ਦੇਖ ਲਓ, ਉਹ ਸਹੀ ਹੈ। ਤੇ ਸਲਵਾਰ ਮਿਲੂਗੀ ਜੀ ਇਹਦੀ ਤਿੰਨ ਮੀਟਰ ਦੀ ਤੇ ਇਹ ਵਾਲੀ ਸਲਵਾਰ ਹੈ।
ਠੀਕ ਹੈ ਜੀ। ਵੱਡੀਆਂ ਵੱਡੀਆਂ ਸਲਵਾਰਾਂ ਵਾਲੇ ਸੂਟ ਹੁੰਦੇ ਨੇ, ਜਿਹੜੀਆਂ ਭੈਣਾਂ ਨੂੰ ਖੁੱਲੀਆਂ ਸਲਵਾਰਾਂ ਪਾਉਣ ਦੀ ਆਦਤ ਹੈ ਉਹ ਲੈ ਸਕਦੀਆਂ ਨੇ। ਲਓ ਜੀ, ਦੁਪੱਟਾ ਦੇਖੋ, ਪਿਓਰ ਦਾ ਦੁਪੱਟਾ, ਪਿਓਰ ਸ਼ਿਫੋਨ ਦਾ ਦੁਪੱਟਾ। ਹਾਂ ਲਓ, ਖੁੱਲਾ ਚੌੜਾ ਐਨ ਢਾਈ ਮੀਟਰ ਦੁਪੱਟਾ ਵਧੀਆ। ਠੀਕ ਹੈ ਜੀ। ਪ੍ਰਿੰਟ ਵੀ ਬਹੁਤ ਸੋਹਣਾ ਦੁਪੱਟੇ ਦਾ। ਦੁਪੱਟਾ ਕੋਈ ਛੋਟਾ ਨਹੀਂ ਹੁੰਦਾ, ਢਾਈ ਢਾਈ ਮੀਟਰ ਦੇ ਦੁਪੱਟੇ ਹੁੰਦੇ ਨੇ। ਚੌੜਾਈ ਪੂਰੀ ਆ, ਲੰਬਾਈ ਪੂਰੀ ਆ ਔਰ ਫੋਰ ਸਾਈਡ ਲੇਸ। ਠੀਕ ਹੈ ਜੀ। ਤੇ ਰੇਟ ਹੈਗਾ ਇਹਦਾ, ਅੱਜ ਤੁਹਾਨੂੰ ਇਹ ਮਿਲੂਗਾ ਜੀ ਸਾਢੇ ਉੱਨੀ ਸੌ ਦੇ ਵਿੱਚ। ਇਹ ਸੂਟ ਤੁਹਾਨੂੰ ਸਾਢੇ ਉੱਨੀ ਸੌ ਦੇ ਵਿੱਚ ਮਿਲ ਜੂਗਾ, ਫ੍ਰੀ ਸ਼ਿਪਿੰਗ ਨਾਲ ਆਊਗਾ। ਆਹ ਲਓ ਜੀ, ਅਗਲਾ ਦੇਖੋ, ਇਹ ਵੀ ਬਹੁਤ ਸੋਹਣਾ ਸੂਟ ਹੈ। ਲਓ, ਨੈਕ ਦੇ ਉੱਪਰ ਤੁਹਾਨੂੰ ਵਰਕ ਮਿਲੂਗਾ। ਇਹ ਬਹੁਤ ਪਿਆਰਾ ਸੂਟ ਹੈ, ਕਲਰ ਵੀ ਬੜਾ ਜ਼ਿਆਦਾ ਸੋਹਣਾ ਹੈ, ਡਿਫਰੈਂਟ ਜਿਹਾ ਹੀ ਕਲਰ ਹੈਗਾ। ਇਹ ਜਿਹੇ ਕਲਰ ਥੋੜੇ ਘੱਟ ਹੀ ਹੁੰਦੇ ਨੇ।
ਬਸ।
ਸਹੀ ਆ ਰਿਹਾ ਬੀਬੀ ਕਲਰ?
ਹੂੰ।
ਹਾਂ, ਕਲਰ ਤੁਸੀਂ ਸਹੀ ਦੇਖ ਰਹੇ ਹੋ। ਤੇ ਨੈਕ ਦੇਖੋ ਤੁਸੀਂ, ਨੈਕ ਬਹੁਤ ਪਿਆਰਾ ਬਣਿਆ ਹੋਇਆ, ਇਹਦੇ ਤੇ ਵਰਕ ਹੋਇਆ ਹੋਇਆ। ਸਾਰੇ ਨੈਕ ਦੇ ਉੱਪਰ ਆ ਤੁਹਾਨੂੰ ਵਰਕ ਮਿਲੂਗਾ। ਨੇੜੇ ਕਰਕੇ ਦਿਖਾ ਦਿਓ।
ਇੱਥੇ ਰੰਗ ਸਹੀ ਆ, ਇੱਥੇ ਇੱਥੇ ਰੱਖ ਦੇ।
ਸਹੀ ਹੈ,
ਹਾਂ, ਇੱਥੇ ਸਹੀ ਆ ਬਸ।
ਡਸਟੀ ਡਸਟੀ ਜਿਹਾ ਹੈ, ਡਸਟੀ ਗ੍ਰੀਨ ਜਿਹਾ।
ਇੱਥੇ ਰੰਗ ਵੇਖ ਲੈਣ, ਇੱਥੇ ਜਮਾ ਸਹੀ ਆ।
ਹੂੰ ਚਲੋ ਲਓ ਜੀ, ਹੁਣ ਤੁਸੀਂ ਇਹਦਾ ਵਰਕ ਦੇਖੋ।
ਚਲੋ।
ਆ ਨੈਕ ਹੈ, ਨੈਕ ਤੇ ਸਾਰੇ ਤੇ ਆ ਬਰੀਕ ਵਰਕ ਹੈ ਔਰ ਤਿੰਨੋਂ ਸਾਈਡਾਂ ਤੇ ਫੇਰ ਆ ਥ੍ਰੈਡ ਵਰਕ ਮਿਲ ਰਿਹਾ ਤੁਹਾਨੂੰ। ਬਹੁਤ ਪਿਆਰਾ ramtex ਦਾ ਸੂਟ ਹੈ, ਗਲੇਸ ਕਾਟਨ ਦਾ ਸੂਟ ਹੈ। ਸਾਰੇ ਚ ਇਦਾਂ ਪ੍ਰਿੰਟਿੰਗ ਹੈਗੀ, ਲੰਬੀਆਂ ਲਾਈਨਾਂ। ਜੇ ਤੁਸੀਂ ਮੋਟੇ ਹੋ ਤਾਂ ਪਤਲੇ ਲੱਗੋਗੇ ਤੇ ਜੇ ਪਤਲੇ ਹੋ ਤਾਂ ਹੋਰ ਵੀ ਪਤਲੇ ਲੱਗੋਗੇ ਤੇ ਲੰਬੇ ਵੀ ਲੱਗੋਗੇ। ਠੀਕ ਹੈ ਜੀ। ਤੇ ਆਹ ਹੈਗਾ ਇਹਦਾ ਘੇਰਾ, ਛੱਬੀ ਸਤਾਈ ਘੇਰਾ ਹੋਊਗਾ। ਘੇਰੇ ਤੇ ਉਦਾਂ ਹੀ ਵਰਕ ਹੈਗਾ ਜਿਸ ਤਰ੍ਹਾਂ ਦਾ ਵਰਕ ਤੁਸੀਂ ਗਲੇ ਤੇ ਦੇਖਿਆ ਸੀਗਾ। ਲੈਂਥ ਵਗੈਰਾ ਦਾ ਐਡਾ ਕੋਈ ਚੱਕਰ ਇਹਦਾ ਹੁੰਦਾ ਨਹੀਂ, ਕਿਉਂਕਿ ਨੈਕ ਤੇ ਕਾਫੀ ਵਰਕ ਹੁੰਦਾ, ਉੱਪਰੋਂ ਕੱਟਿਆ ਜਾਂਦਾ। ਤੇ ਪਾਈਪਿੰਗ ਲੱਗੀ ਹੋਈ ਹੈ ਤੇ ਨਾਲ ਇਹਦੇ ਇਹ ਵਾਲੀ ਸਲਵਾਰ ਮਿਲੂਗੀ। ਥੋੜੀ ਥੋੜੀ ਨਾ ਵਿੱਚ ਪ੍ਰਿੰਟਿੰਗ ਹੈਗੀ ਆ ਇਹਦੇ ਹਲਕੀ ਹਲਕੀ। ਤੇ ਸਲਵਾਰ ਮਿਲੂਗੀ ਜੀ ਤੁਹਾਨੂੰ ਤਿੰਨ ਮੀਟਰ, ਲਗਭਗ ਤਿੰਨ ਮੀਟਰ ਹੀ ਹੋਊਗੀ, ਥੋੜੀ ਬਹੁਤੀ ਭਾਵੇਂ ਕੋਈ ਕੁਝ ਪੁਆਇੰਟ ਘੱਟ ਹੋਵੇ, ਅਦਰਵਾਈਜ਼ ਤਿੰਨ ਹੀ ਹੋਊਗੀ ਇਹ। ਤੇ ਨਾਲ ਇਹਦੇ ਦੁਪੱਟਾ ਜਿਹੜਾ ਮਿਲੂਗਾ ਤੁਹਾਨੂੰ ਉਹ ਦਿਖਾ ਦਿੰਨੀ ਆ ਮੈਂ। ਲਓ ਜੀ, ਚਨੋਨ ਦੇ ਦੁਪੱਟੇ ਨਾਲ ਹੈ ਸੂਟ, ਬਹੁਤ ਪਿਆਰਾ ਸੂਟ ਹੈ, ਕਾਫੀ ਜ਼ਿਆਦਾ ਸੋਹਣਾ ਸੂਟ ਹੈ।
ਬਹੁਤ ਸੋਹਣਾ ਦੁਪੱਟਾ।
ਆ ਲਓ, ਬਹੁਤ ਹੀ ਜ਼ਿਆਦਾ ਸੋਹਣਾ ਦੁਪੱਟਾ ਹੈ, ਇੰਨਾ ਸਰਦਾਰੀ ਲੁੱਕ ਦੇ ਸੂਟ ਹੈ। ਲਓ, ਲਸ਼ ਲਸ਼ ਕਰਦੇ ਸੂਟ ਹੈ, ਬਹੁਤ ਸੋਹਣੇ, ਖੁੱਲਾ ਚੌੜਾ ਦੁਪੱਟਾ ਔਰ ਫੋਰ ਸਾਈਡ ਲੇਸ। ਠੀਕ ਹੈ ਜੀ। ਇਹ ਸੂਟ ਵੀ ਤੁਹਾਨੂੰ ਸਾਢੇ ਉੱਨੀ ਸੌ ਚ ਮਿਲੂਗਾ, ਡਿਸਕਾਊਂਟ ਦੇ ਸੂਟ ਨੇ, ਫ੍ਰੀ ਸ਼ਿਪਿੰਗ ਨਾਲ ਆਊਗਾ। ਲਓ ਜੀ, ਅਗਲਾ ਦੇਖੋ। ਹਰੇਕ ਸੂਟ ਆਪਦੀ ਆਪਦੀ ਥਾਂ ਬਹੁਤ ਜ਼ਿਆਦਾ ਸੋਹਣਾ। ਇਹ ਤੁਹਾਨੂੰ ਕਾਟਨ ਦੇ ਵਿੱਚ ਮਿਲੂਗਾ ਔਰ ਮਰੀ ਕਾਟਨ ਨਹੀਂ, ਬਹੁਤ ਵਧੀਆ ਕਾਟਨ।
ਪੂਰੀ ਹੈਵੀ ਕਾਟਨ ਹੁੰਦੀ ਹੈ ਜਿਹੜੀ, ਉਹ ਵਾਲੀ ਕਾਟਨ ਮਿਲੂਗੀ। ਆ ਲਓ ਜੀ, ਇਸ ਤਰ੍ਹਾਂ ਦੀ ਪ੍ਰਿੰਟਿੰਗ ਆ ਸਾਰੇ ਚ। ਪ੍ਰਿੰਟਿੰਗ ਦੇਖ ਲਓ ਪਹਿਲਾਂ ਤੁਸੀਂ ਸ਼ਰਟ ਦੇ ਵਿੱਚ, ਤੇ ਫਿਰ ਇਹਦੇ ਤੇ ਜਿਹੜਾ ਫਲਾਵਰ ਪਿਆ ਹੋਇਆ, ਇਹ ਸਾਰਾ ਵਰਕ ਦਾ ਫਲਾਵਰ ਹੈਗਾ, ਵਿੱਚ ਵਿੱਚ ਮਿਰਰ ਵਰਕ ਵੀ ਹੋਇਆ ਔਰ ਥ੍ਰੈਡ ਵਰਕ ਵੀ ਹੋਇਆ। ਕਾਫੀ ਪਿਆਰਾ ਸੂਟ ਹੈਗਾ ਇਹ। ਤੇ ਘੇਰੇ ਤੇ ਤੁਹਾਨੂੰ ਆ ਇੱਥੇ ਤੱਕ ਫਿਰ ਫਲਾਵਰ ਹੈਗਾ ਔਰ ਘੇਰੇ ਤੇ ਤੁਹਾਨੂੰ ਮਿਲੂਗੀ ਜੀ ਇਹ ਵਾਲੀ ਡਬਲ ਲੇਸ। ਲਓ, ਠੀਕ ਹੈ ਜੀ। ਤੇ ਜਿਹੜੀ ਇਹਦੀ ਸਲਵਾਰ ਹੈਗੀ ਆ, ਉਹ ਵੀ ਗਲੇਸ ਕਾਟਨ ਦੀ ਹੈ। ਗਲੇਸ ਕਾਟਨ ਹੈ ਕਿ ਕਾਟਨ ਹੈ? ਨਹੀਂ, ਇਹ ਕਾਟਨ ਦੀ ਹੈ। ਇਹ ਕੈਮਰਿਕ ਕਾਟਨ ਦੀ ਹੈ, ਇਹ ਵੀ ਕਾਟਨ ਦਾ ਹੀ ਹੈ। ਸ਼ਰਟ ਵੀ ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਸ਼ਰਟ ਆ। ਦੇਖੋ ਜੀ, ਬਿਲਕੁਲ ਵੀ ਸੀ ਥਰੂ ਨਹੀਂ ਹੈਗਾ, ਬਿਲਕੁਲ ਵੀ। ਔਰ ਸਲਵਾਰ ਹੈ ਜਿਹੜੀ, ਇਹਦੀ ਵੀ ਕੱਪੜਾ ਜਿਹੜਾ ਉਹ ਕਿੰਨਾ ਮਿਲੂਗਾ? ਮੇਰੇ ਖਿਆਲ ਹੈ ਜ਼ਿਆਦਾ ਹੈ ਇਹਦਾ, ਤਿੰਨ ਤਿੰਨ ਮੀਟਰ ਕੱਪੜਾ ਹੈ ਜੀ। ਸ਼ਰਟ ਦਾ ਵੀ ਤਿੰਨ ਮੀਟਰ ਹੈ ਔਰ ਸਲਵਾਰ ਦਾ ਵੀ। ਲਓ, ਬਾਜੂ ਦਾ ਇਹਦਾ ਅਲੱਗ ਸਟੱਫ ਹੈਗਾ। ਆ ਲਓ, ਇਹ ਹੈਗੀ ਇਹਦੀ ਬੈਕ ਸਾਈਡ। ਆਹ ਵਾਲੀ ਇਹਦੀ ਬੈਕ ਸਾਈਡ ਮਿਲੂਗੀ। ਇਹ ਵਾਲਾ ਪ੍ਰਿੰਟ ਬੈਕ ਸਾਈਡ ਤੇ ਆਊਗਾ ਤੇ ਇੱਥੋਂ ਲੈ ਕੇ ਸਾਰੀ ਇਹਦੀ ਬਾਜੂ ਹੈ। ਇੱਥੋਂ ਕੱਟੂਗੀ ਬਾਜੂ, ਇੱਕ ਆ ਨਿਕਲੇਗੀ, ਇੱਕ ਆਹ ਵਾਲੀ ਬਾਜੂ ਨਿਕਲੂਗੀ। ਤਿੰਨ ਮੀਟਰ ਦੀ ਸ਼ਰਟ ਔਰ ਤਿੰਨ ਮੀਟਰ ਦੀ ਸਲਵਾਰ ਮਿਲੂਗੀ ਇਹਦੇ ਨਾਲ, ਤੁਹਾਨੂੰ ਖੁੱਲਾ ਡੁੱਲਾ ਕੱਪੜਾ ਮਿਲੂਗਾ। ਤੇ ਮੈਂ ਤੁਹਾਨੂੰ ਦੁਪੱਟਾ ਦਿਖਾਉਣੀ ਆ। ਦੁਪੱਟਾ ਇਹਦਾ ਮੇਰੇ ਖਿਆਲ ਹੈ ਚਨੌਨ ਦੇ ਵਿੱਚ ਹੀ ਹੈ,
ਥੋੜਾ ਜਿਹਾ ਰੰਗ ਫਿੱਕਾ ਹੁੰਦਾ ਇੱਥੇ,
ਮਸਲੀਨ ਦੇ ਵਿੱਚ ਦੁਪੱਟਾ ਹੈ ਜੀ। ਬਹੁਤ ਪਿਆਰੀ ਮਸਲੀਨ, ਪੀਚ ਜਿਹਾ ਕਲਰ ਹੈਗਾ ਜੀ, ਮਿਕਸ ਜਿਹਾ। ਆ ਲਓ, ਲੰਬਾ ਚੌੜਾ ਦੁਪੱਟਾ, ਐਨ ਚੌੜਾ। ਕਈ ਭੈਣਾਂ ਕਹਿ ਦਿੰਦੀਆਂ ਮਸਲੀਨ ਦੇ ਦੁਪੱਟੇ ਚੌੜੇ ਘੱਟ ਹੁੰਦੇ ਨੇ। ਬਹੁਤ ਚੌੜਾ ਦੁਪੱਟਾ ਜੀ, ਸਾਂਭਿਆ ਵੀ ਨਹੀਂ ਜਾਣਾ, ਇੰਨਾ ਚੌੜਾ, ਪੂਰਾ ਚੌੜਾ ਦੁਪੱਟਾ।
ਬਹੁਤ ਚੌੜਾ ਇਹ ਤਾਂ।
ਤੇ ਪ੍ਰਿੰਟਿੰਗ ਦੇਖ ਲਓ, ਬਹੁਤ ਸੋਹਣੀ ਪ੍ਰਿੰਟਿੰਗ ਹੈ। ਤੇ ਇਹ ਹੈਗੀ ਹੈ ਜੀ ਇਹਦੇ ਫੋਰ ਸਾਈਡ ਲੱਗੀ ਹੋਈ ਲੇਸ। ਮੌਕਾ ਬਹੁਤ ਵਧੀਆ ਹੈ, ਜਾਂਦੇ ਜਾਂਦੇ ਹੁਣ ਤੁਸੀਂ ਡਿਸਕਾਊਂਟ ਦੇ ਸੂਟ ਲੈ ਲਓ।
ਥੋੜਾ ਜਿਹਾ ਰੰਗ ਫਿੱਕਾ ਹੁੰਦਾ ਇੱਥੇ।
ਬਹੁਤ ਖੂਬਸੂਰਤ ਸੂਟ ਹੈ, ਬਹੁਤ ਜ਼ਿਆਦਾ। ਤੇ ਪ੍ਰਾਈਸ ਮੈਂ ਤੁਹਾਨੂੰ ਦੱਸ ਦਿੰਨੀ ਆ। ਪਹਿਲਾਂ ਇਹਦੀ ਪ੍ਰਾਈਸ ਹੈਗੀ ਸੀਗੀ ਜੀ ਇੱਕੀ ਸੌ ਪੰਤਾਲੀ, ਅੱਜ ਸਾਢੇ ਉੱਨੀ ਸੌ ਦੇ ਵਿੱਚ ਆਊਗਾ, ਫ੍ਰੀ ਸ਼ਿਪਿੰਗ ਨਾਲ ਆਊਗਾ। ਲੈ ਲੈ ਕੇ ਰੱਖੋ ਹੁਣ ਤੁਸੀਂ ਫਟਾਫਟ। ਤੇ ਲਓ ਜੀ, ਅਗਲਾ ਸੂਟ ਦੇਖੋ, ਸੇਮ ਹੀ ਹੈ, ਕਲਰ ਫਰਕ ਹੈ, ਮੈਨੂੰ ਲੱਗਦਾ ਉਹੀ ਹੈ।
ਮੈਂ ਕਿਹਾ ਰੰਗ ਫਿੱਕਾ ਆਇਆ ਥੋੜਾ ਜਿਹਾ, ਦੱਸ ਦਿਆ ਕਰ।
ਚਲੋ ਕੋਈ ਗੱਲ ਨਹੀਂ, ਸੁਣ ਹੀ ਰਹੇ ਨੇ ਸਾਰੇ ਵੀ ਥੋੜਾ ਜਿਹਾ ਫਿੱਕਾ ਆ ਗਿਆ, ਉਸ ਤੋਂ ਥੋੜਾ ਅੱਛਾ ਆਊਗਾ।
ਹੂੰ।
ਅਨੀਅਨ ਜਿਹਾ ਸ਼ੇਡ ਹੈ। ਆ ਲਓ ਜੀ, ਇਹ ਵਾਲੀ ਪ੍ਰਿੰਟਿੰਗ ਹੈ ਇਹਦੀ। ਉੱਪਰੋਂ ਦੇਖੋ ਪ੍ਰਿੰਟਿੰਗ ਪਹਿਲਾਂ, ਠੀਕ ਹੈ। ਡਾਰਕ ਲਾਈਟ ਜਿਹਾ ਕਲਰ ਹੈਗਾ ਇਹਦਾ।
ਰੰਗ ਹੁਣ ਇਹਦਾ ਹੀ ਫਿੱਕਾ ਆਈ ਜਾਂਦਾ।
ਤੇ ਇਹ ਹੈਗਾ ਜੀ ਸਾਰਾ ਇਹਦੇ ਤੇ ਵਰਕ ਹੋਇਆ ਹੋਇਆ, mirror work plus thread work. ਬਹੁਤ ਹੀ ਜ਼ਿਆਦਾ ਪਿਆਰੇ ਜਿਹੇ ਸੂਟ ਨੇ ਜੀ, ਡਬਲ ਡਬਲ ਲੇਸ ਲੱਗੀ ਹੋਈ ਹੈ। ਤੇ ਇਹ ਵੀ ਉਦਾਂ ਹੀ ਹੋਊਗਾ ਮੇਰੇ ਖਿਆਲ ਨਾਲ, ਤਿੰਨ ਮੀਟਰ ਦੀ ਸ਼ਰਟ ਤੇ ਤਿੰਨ ਮੀਟਰ ਦੀ ਸਲਵਾਰ ਨਾਲ ਆਊਗਾ। ਗਲੇਸ ਕਾਟਨ ਦੀ ਸ਼ਰਟ ਹੈ ਇਹ। ਆ ਲਓ ਜੀ, ਇਹ ਬੈਕ ਸਾਈਡ ਹੈ ਇਹਦੀ, ਠੀਕ ਹੈ। ਤੇ ਬਾਜੂ ਦੇਖੋ, ਬਾਜੂ ਅਲੱਗ ਤੋਂ ਮਿਲਣਗੀਆਂ, ਇਹ ਵਾਲੀਆਂ ਇੱਥੋਂ ਕੱਟਣਗੀਆਂ। ਇੱਕ ਆਹ ਬਾਜੂ ਹੋਊਗੀ, ਇੱਕ ਇਹ ਵਾਲੀ ਬਾਜੂ ਹੋਊਗੀ, ਠੀਕ ਹੈ ਜੀ। ਤੇ ਇਹ ਹੈਗੀ ਇਹਦੀ ਗਲੇਸ ਕਾਟਨ ਦੀ ਸਲਵਾਰ ਹੈ, ਬੜੀ ਪਿਆਰੀ ਸਲਵਾਰ ਹੈ, ਲਸ਼ ਲਸ਼ ਕਰਦਾ ਕੱਪੜਾ ਹੈ, ਬਿਨਾਂ ਲਾਈਨਿੰਗ ਤੋਂ ਬਣਨ ਵਾਲਾ। ਤੇ ਜੇ ਬਾਹਰਲੀਆਂ ਭੈਣਾਂ ਨੇ ਲੈਣਾ ਤਾਂ ਲਾਈਨਿੰਗ ਲਾ ਕੇ ਭਾਵੇਂ ਉਹ ਸਰਦੀ ਚ ਪਾਈ ਜਾਣ, ਤੇ ਇੱਧਰਲੀਆਂ ਭੈਣਾਂ ਬਿਨਾਂ ਲਾਈਨਿੰਗ ਤੋਂ ਗਰਮੀ ਚ ਪਾ ਸਕਦੀਆਂ ਨੇ। ਲਓ ਜੀ, ਜੇ ਸਰਦੀ ਚ ਪਾਉਣਾ ਤਾਂ ਲਾਈਨਿੰਗ ਲਾ ਕੇ ਪਾ ਲਿਓ।
ਲਓ ਜੀ, ਬਹੁਤ ਹੀ ਪਿਆਰਾ ਜਿਹਾ ਤੇ ਬਹੁਤ ਹੀ ਸੋਹਣਾ ਜਿਹਾ ਕਲਰ ਹੈ ਇਹਦਾ। ਤੇ ਦੁਪੱਟਾ ਦੇਖੋ, ਚਨੌਨ ਦੇ ਵਿੱਚ ਦੁਪੱਟਾ ਆਊਗਾ। ਆਹ ਲਓ, ਠੀਕ ਹੈ। ਇੱਕ ਪੱਲੇ ਤੇ ਇਹ ਵਾਲਾ ਫਲਾਵਰ, ਦੂਜੇ ਪੱਲੇ ਤੇ ਫੇਰ ਆਹ ਵਾਲਾ ਫਲਾਵਰ, ਤੇ ਫੋਰ ਸਾਈਡ ਤੁਹਾਨੂੰ ਆ ਸਕੈਲਪਿੰਗ ਮਿਲੂਗੀ। ਤੇ ਪ੍ਰਾਈਸ ਇਹਦੀ ਹੈਗੀ ਹੈ, ਬਹੁਤ ਜ਼ਿਆਦਾ ਸੋਹਣਾ ਜ਼ਬਰਦਸਤ ਸੂਟ ਹੈਗਾ। ਪਹਿਲਾਂ ਇਹਦੀ ਪ੍ਰਾਈਸ ਸੀਗੀ, ਕਿੰਨੀ ਸੀਗੀ ਇਹ? ਬਾਈ ਸੌ ਪਚਾਨਵੇਂ, ਅੱਜ ਦੋ ਹਜ਼ਾਰ ਪਚਾਨਵੇਂ ਦਾ ਮਿਲ ਰਿਹਾ, ਸ਼ਿਪਿੰਗ ਫ੍ਰੀ ਹੋਊਗੀ। ਲਓ ਜੀ, ਅੱਗੇ ਇਹ ਵੀ ਬਹੁਤ ਸੋਹਣਾ ਸੂਟ ਹੈ, ਹੈ ਕਾਟਨ ਦੇ ਵਿੱਚ ਹੀ ਹੈ, ਪਰ ਅੱਛਾ ਜਿਹਾ ਸੂਟ ਹੈਗਾ ਬਹੁਤ। ਚੈੱਕ ਦੇ ਵਿੱਚ ਕਾਟਨ ਹੈਗੀ ਇਹਦੀ। ਲਓ, ਆਹ ਫਲਾਵਰ ਨੈਕ ਦੇ ਉੱਪਰ ਆਊਗਾ, ਇੱਥੇ ਇੱਥੋਂ ਤੁਹਾਡਾ ਨੈਕ ਨਿਕਲੂਗਾ, ਠੀਕ ਹੈ ਜੀ। ਸੂਟ ramtex ਦੇ ਵਿੱਚ ਹੀ ਆਉਣਗੇ। ਇਹਦੇ ਉੱਪਰ ਫਿਰ ਵਰਕ ਹੋਇਆ ਹੋਇਆ, ਨਾਟ ਵਰਕ। ਲਓ ਜੀ, ਇੱਕ ਫਲਾਵਰ ਇਹਦੇ ਤੁਹਾਨੂੰ ਆਹ ਘੇਰੇ ਤੇ ਮਿਲੂਗਾ, ਇਹਦੇ ਉੱਪਰ ਵੀ ਤੁਹਾਨੂੰ ਹੈਂਡ ਵਰਕ ਮਿਲੂਗਾ ਸਾਰੇ ਤੇ, ਨਾਟ ਵਰਕ ਪਲੱਸ ਸਿੱਪੀ ਵਰਕ। ਬਹੁਤ ਸੋਹਣਾ ਸੂਟ ਹੈ ਇਹ ਵੀ। ਔਰ ਕਾਟਨ ਹੈ ਨਾ ਜਿਹੜੀ, ਉਹ ਤੁਸੀਂ ਦੇਖੋ ਕਿੰਨੀ ਸੋਹਣੀ ਹੈ, ਚੈੱਕ ਚੈੱਕ ਦੇ ਵਿੱਚ ਹੈ, ਬੜੀ ਪਿਆਰੀ ਜੀ ਕਾਟਨ ਹੈਗੀ ਹੈ ਇਹ, ਬਹੁਤ ਸੋਹਣਾ ਸੂਟ ਹੈ। ਤੇ ਇਹ ਹੈਗਾ ਬਾਜੂ ਤੇ ਪ੍ਰਿੰਟ, ਠੀਕ ਹੈ ਜੀ। ਔਰ ਘੇਰਾ ਦੇਖੋ ਤੁਸੀਂ ਕਿੰਨਾ ਸੋਹਣਾ ਇਹਦਾ, ਆਹ ਲਓ, ਬੜਾ ਜ਼ਿਆਦਾ ਸੋਹਣਾ ਘੇਰਾ ਹੈ, ਬਹੁਤ ਪਿਆਰਾ ਸੂਟ ਹੈ,
ਬੜਾ ਸੋਹਣਾ ਘੇਰਾ, ਬਹੁਤ ਸੋਹਣਾ।
ਬਹੁਤ ਸੋਹਣਾ ਹੈ। ਤੇ ਇਹ ਹੈਗੀ ਹੈ ਜੀ ਇਹਦੀ ਸਲਵਾਰ, ਕਾਟਨ ਦੇ ਵਿੱਚ ਸ਼ਰਟ ਹੈ ਤੇ ਕਾਟਨ ਦੇ ਵਿੱਚ ਹੀ ਸਲਵਾਰ ਹੈ, ਠੀਕ ਹੈ। ਤੇ ਤੁਹਾਨੂੰ ਮੈਂ ਦੱਸ ਦਿੰਦੀ ਹਾਂ ਕਿ ਕਿੰਨਾ ਹੋਊਗਾ ਸਟੱਫ ਇਹਦਾ। ਤੁਸੀਂ ਪਹਿਲਾਂ ਇਹਦੀ ਬੈਕ ਸਾਈਡ ਦੇਖੋ। ਆਹ ਲਓ, ਇਹ ਹੈਗਾ ਇਹਦਾ back side. Back side plain ਰਹੂਗੀ, ਮਤਲਬ ਚੈੱਕ ਦੇ ਵਿੱਚ ਹੈ, ਤੇ ਇਹ ਬਾਜੂ ਆਊ, ਠੀਕ ਹੈ ਜੀ। ਤੇ ਸਲਵਾਰ ਹੋਊਗੀ ਜੀ ਇਹਦੀ ਤਿੰਨ ਮੀਟਰ, ਤਿੰਨ ਮੀਟਰ ਸਲਵਾਰ ਦੇ ਨਾਲ ਆਊਗਾ। ਕੱਪੜਾ ਇਹਨਾਂ ਦਾ ਸਲਵਾਰਾਂ ਦਾ ਬਹੁਤ ਜ਼ਿਆਦਾ ਹੁੰਦਾ ramtex ਦਾ। ਤੇ ਇਹ ਲਓ ਜੀ ਤੁਸੀਂ ਦੁਪੱਟਾ
ਇੱਥੇ ਇੱਥੇ ਰੰਗ ਵੇਖ ਲੈਣਾ, ਇੱਥੇ ਸਹੀ ਆ।
ਦੇਖ ਲਓ ਜੀ, ਜਿੱਥੇ ਗਿਆ ਸੀ ਗ੍ਰੀਨ ਜਿਹਾ ਕਲਰ ਹੈ।
ਹਾਂ, ਇੱਥੇ ਸਹੀ।
ਆ ਲਓ, ਇਹ ਹੈਗਾ ਮਸਲੀਨ ਦਾ ਦੁਪੱਟਾ ਔਰ ਬਹੁਤ ਸੋਹਣੀ ਪਿਓਰ ਮਸਲੀਨ, ਪਤਲੀ ਪਤਲੀ। ਆ ਦੇਖੋ ਕਿੰਨਾ ਸੋਹਣਾ ਸਟੱਫ ਹੈ, ਬੜਾ ਜ਼ਿਆਦਾ ਸੋਹਣਾ ਸਟੱਫ ਹੈ।
ਹਾਂ, ਬਹੁਤ ਸੋਹਣਾ ਦੁਪੱਟਾ,
ਆ ਲਓ,
ਖੁੱਲਾ ਡੁੱਲਾ।
ਲਓ, ਠੀਕ ਹੈ ਜੀ। ਫੋਰ ਸਾਈਡ ਲੇਸ। ਤੇ ਪ੍ਰਾਈਸ ਇਹਦੀ ਹੈਗੀ ਆ, ਪਹਿਲਾਂ ਸੀ ਇਹਦੀ ਪ੍ਰਾਈਸ ਛੱਬੀ ਸੌ ਪੰਜਾਹ ਸੀ ਜੀ, ਅੱਜ ਤੁਹਾਨੂੰ ਚੌਵੀ ਸੌ ਪੰਜਾਹ ਦੇ ਵਿੱਚ ਮਿਲੂਗਾ, ਦੋ ਸੌ ਦੇ ਡਿਸਕਾਊਂਟ ਤੇ ਮਿਲੂਗਾ, ਸ਼ਿਪਿੰਗ ਫ੍ਰੀ ਹੋਊਗੀ। ਲਓ ਜੀ, ਅਗਲਾ ਸੂਟ ਦੇਖੋ, ਬੰਬ ਸੂਟ ਹੈ, ਬੰਬ। ਇੰਨਾ ਕੁ ਸੋਹਣਾ ਸੂਟ ਹੈ, ਕਲਰ ਵੀ ਇੰਨਾ ਸੋਹਣਾ ਤੇ ਡਿਜ਼ਾਈਨ ਵੀ ਇੰਨਾ ਸੋਹਣਾ। ਸਾਰੇ ਸੂਟ ਦੇ ਵਿੱਚ ਵਰਕ ਹੈ, ਸਾਰੇ ਦੇ ਵਿੱਚ, ਟੋਟਲੀ ਪੂਰੇ ਸੂਟ ਦੇ ਵਿੱਚ। ਸ਼ਰਟ ਦੇਖੋ ਤੁਸੀਂ, ਪੂਰੀ ਸ਼ਰਟ ਫਰੰਟ ਐਨ ਬਰੀਕ ਥ੍ਰੈਡ ਵਰਕ ਦੇ ਨਾਲ ਭਰਿਆ ਹੋਇਆ, ਵਿੱਚ ਵਿੱਚ ਕਿਤੇ ਕਿਤੇ ਇਹਦੇ ਸੀਕੁਐਂਸ ਵਰਕ, ਹਲਕੀ ਹਲਕੀ ਬਰੀਕ ਸਿੱਪੀ ਲੱਗੀ ਹੋਈ ਹੈ। ਬਹੁਤ ਜ਼ਿਆਦਾ ਸੋਹਣਾ ਸੂਟ ਹੈ, ਗਲੇਸ ਕਾਟਨ ਦਾ ਸੂਟ ਹੈ।
ਆਹ ਰੰਗ ਸਹੀ ਆ। ਨਹੀਂ, ਇਹ ਇਹ ਤਾਂ ਨਹੀਂ ਸਹੀ, ਮਹਿੰਦੀ ਜੀ ਚ ਹੈ, ਮਹਿੰਦੀ ਆ।
ਲਓ ਜੀ, ਜਿਹੜਾ ਮਹਿੰਦੀ ਰੰਗਾ ਜਿਹਾ, ਮਹਿੰਦੀ ਮਸਟਰਡ ਜਿਹਾ, ਬਹੁਤ ਸੋਹਣਾ ਰੰਗ ਹੈ ਤੇ ਬਹੁਤ ਹੀ ਸੋਹਣਾ ਸਟੱਫ ਹੈਗਾ।
ਹਾਂ, ਮਹਿੰਦੀ ਰੰਗ ਆ।
ਤੇ ਘੇਰਾ ਦੇਖੋ, ਸਾਰੇ ਘੇਰੇ ਦੇ ਉੱਪਰ ਹੈਂਡ ਦਾ ਟੱਚ।
ਠੀਕ ਹੈ ਜੀ। ਤੇ ਕਲਰ ਵੀ ਬਹੁਤ ਪਿਆਰਾ ਹੈ। ਤੇ ਬੈਕ ਸਾਈਡ ਦੇਖੋ, ਇਹ ਆ ਲਓ, ਬਾਜੂ ਤੇ ਵੀ ਸੇਮ ਹੀ ਪ੍ਰਿੰਟ ਆਊਗਾ, ਸਾਰਾ ਪਲੇਨ ਤੇ ਨੀਚੇ ਜਾ ਕੇ ਬਾਰਡਰ ਫੇਰ ਮਿਲੂਗਾ। ਠੀਕ ਹੈ ਜੀ। ਤੇ ਸਲਵਾਰ ਮਿਲੂਗੀ ਜੀ ਤੁਹਾਨੂੰ ਲਗਭਗ ਤਿੰਨ, ਥੋੜੀ ਬਹੁਤੀ ਭਾਵੇਂ ਘੱਟ ਹੋਵੇ, ਢਾਈ ਤੋਂ ਤਾਂ ਪਲੱਸ ਹੀ ਮਿਲਣੀਆਂ ਸਾਰੀਆਂ ਸਲਵਾਰਾਂ ਤੁਹਾਨੂੰ। ਆਹ ਲਓ, ਦੁਪੱਟਾ ਉਸ ਤੋਂ ਵੀ ਸੋਹਣਾ, ਚਨੋਨ ਦਾ ਦੁਪੱਟਾ, ਬਹਿ ਜਾ ਬਹਿ ਜਾ ਕਰਦੇ ਸੂਟ। ਆਹ ਲਓ ਜੀ, ਬਹੁਤ ਪਿਆਰਾ ਦੁਪੱਟਾ, ਬਹੁਤ ਜ਼ਿਆਦਾ ਸੋਹਣਾ ਦੁਪੱਟਾ ਹੈ, ਫੋਰ ਸਾਈਡ ਬਾਰਡਰ ਹੈ। ਲਓ, ਸਰਦਾਰੀ ਲੁੱਕ ਦੇ ਸੂਟ ਨੇ ਜੀ ਸਾਰੇ। ਤੇ ਇਹ ਹੈਗੀ ਹੈ ਜੀ ਇਹਦੀ ਲੇਸ ਫੋਰ ਸਾਈਡ। ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਇਹਦੀ ਦੱਸਦੀ ਹਾਂ ਪ੍ਰਾਈਸ। ਸੂਟ ਵੀ ਬਹੁਤ ਸੋਹਣੇ ਆ ਔਰ ਪ੍ਰਾਈਸ ਵੀ ਬਹੁਤ ਸੋਹਣੀ ਹੈ। ਛੱਬੀ ਸੌ ਪੰਤਾਲੀ ਦਾ ਸੂਟ ਸੀਗਾ, ਅੱਜ ਚੌਵੀ ਸੌ ਪੰਤਾਲੀ ਦੇ ਵਿੱਚ ਆਊਗਾ ਫ੍ਰੀ ਸ਼ਿਪਿੰਗ ਨਾਲ। ਲਓ ਜੀ, ਇੱਕ ਕਲਰ ਉਹ ਇੱਕ ਸੂਟ ਤੁਹਾਨੂੰ ਦਿਖਾਇਆ ਸੀਗਾ ਮੈਂ ਸੀ ਗ੍ਰੀਨ, ਉਹਦੇ ਵਿੱਚ ਇੱਕ ਕਲਰ ਤੁਹਾਨੂੰ ਆ ਵੀ ਮਿਲੂਗਾ ਪੀਚ, ਜਿਹੜਾ ਸੂਟ ਆਪਾਂ ਪਹਿਲਾਂ ਦੇਖ ਚੁੱਕੇ ਆ ਨਾ, ਜਿਹਦੇ ਬਾਰਡਰ ਦੇ ਉੱਪਰ ਇਸ ਤਰ੍ਹਾਂ ਨੈਟ ਬਣਿਆ ਸੀ, ਇਹ ਵਾਲਾ। ਤੇ ਉਦਾਂ ਹੀ ਪ੍ਰਾਈਸ ਇਹਦੀ ਵੀ ਚੌਵੀ ਸੌ ਪੰਜਾਹ ਦੇ ਵਿੱਚ ਆਊਗਾ। ਇਹ ਬੜਾ ਸੋਹਣਾ ਬਾਰਡਰ ਬਣਿਆ ਹੋਇਆ ਇਹਦਾ। ਮੈਂ ਬਾਰਡਰ ਨਾਪ ਦਿੰਨੀ ਆ ਮਾੜਾ ਜਿਹਾ ਤੁਹਾਨੂੰ, ਸਾਢੇ ਕੁ ਛੱਬੀ ਹੈਗਾ ਜੀ।
ਬਹੁਤ ਹੈ।
ਹੂੰ ਤੇ ਇਹ ਹੈਗਾ ਮਸਲੀਨ ਦਾ ਦੁਪੱਟਾ, ਜਿਵੇਂ ਉਹਦਾ ਦੁਪੱਟਾ ਦੇਖਿਆ ਸੀ ਉਦਾਂ ਹੀ ਇਹਦਾ ਬਹੁਤ ਸੋਹਣਾ ਦੁਪੱਟਾ, ਪਾਣੀ ਵਰਗਾ ਦੁਪੱਟਾ ਪਿਆ, ਦੇਖੋ ਤੁਸੀਂ, ਸਟੱਫ ਇੰਨਾ ਸੋਹਣਾ ਹੈ।
ਹੂੰ।
ਸਾਢੇ ਚੌਵੀ ਸੌ ਦੇ ਵਿੱਚ ਆ ਜਾਊਗਾ, ਫ੍ਰੀ ਸ਼ਿਪਿੰਗ ਨਾਲ ਆਊਗਾ। ਸਲਵਾਰਾਂ ਲਗਭਗ ਤਿੰਨ ਮੀਟਰ ਹੋਣਗੀਆਂ, ਥੋੜੀ ਬਹੁਤੀ ਘੱਟ ਹੋ ਸਕਦੀ ਹੈ, ਜ਼ਿਆਦਾ ਨਹੀਂ। ਲਓ ਜੀ, ਲਓ ਜੀ, ਅਗਲਾ ਸੂਟ ਦੇਖੋ।
ਟੀਚਰਾਂ
ਇਹਦੇ ਨਾਲ ਦਾ ਸੂਟ ਪਹਿਲਾਂ ਤੁਸੀਂ ਮਿੱਠਾ ਪੀਲਾ ਜਿਹਾ ਇੱਕ ਦੇਖ ਚੁੱਕੇ ਹੋ, ਬੜਾ ਸੋਹਣਾ ਜਿਹਾ ਸੂਟ ਹੈਗਾ ਇਹ, ਬਹੁਤ ਪਿਆਰਾ ਜਿਹਾ ਪ੍ਰਿੰਟ ਹੈ। ਘੇਰਾ ਦੇਖ ਲਓ, ਬੜਾ ਸੋਹਣਾ ਜਿਹਾ ਘੇਰਾ ਹੈ, ਥ੍ਰੈਡ ਵਰਕ ਤੇ ਪਲੱਸ ਵਿੱਚ ਮਿਰਰ ਵਰਕ। ਠੀਕ ਹੈ ਜੀ। ਤੇ ਆ ਲਓ, ਇਹ ਹੈਗੀ ਹੈ ਸਲਵਾਰ, ਬਹੁਤ ਸੋਹਣੀ ਸਲਵਾਰ ਗਲੇਸ ਕਾਟਨ ਦੀ, ਲਸ਼ ਲਸ਼ ਕਰਦੇ ਸੂਟ। ਤੇ ਨੈਕਸਟ ਹੈ ਇਹ ਵਾਲਾ ਦੁਪੱਟਾ।
ਚੱਟ।
ਲਓ ਜੀ, ਚਨੌਨ ਦਾ ਦੁਪੱਟਾ, ਬਹੁਤ ਪਿਆਰਾ ਜਿਹਾ ਦੁਪੱਟਾ ਤੇ ਪਿਆਰਾ ਜਿਹਾ ਸੂਟ। ਠੀਕ ਹੈ ਜੀ। ਲਓ ਜੀ, ਬਹੁਤ ਖੂਬਸੂਰਤ ਜਿਹਾ ਸੂਟ ਗਲੇਸ ਕਾਟਨ ਦੇ ਵਿੱਚ, ਪ੍ਰਿੰਟ ਦੇਖੋ ਪਹਿਲਾਂ ਤੁਸੀਂ ਇਹਦਾ,
ਹੂੰ।
ਲਾਈਟ ਮਹਿੰਦੀ ਜਿਹਾ, ਪਿਸਤਾ ਜਿਹਾ, ਡਸਟੀ ਜਿਹਾ, ਹਨਾ। ਇਹ ਤਾਂ ਇੱਥੇ ਤਾਂ ਬਹੁਤ ਹੋਰ ਹੀ ਤਰ੍ਹਾਂ ਦਾ ਕਲਰ ਆ ਰਿਹਾ।
ਨਹੀਂ, ਹੋਰ ਵਿਖਾਉਂ।
ਹਾਂ, ਦੂਰੋਂ ਕਲਰ ਸਹੀ ਆਊਗਾ,
ਇੱਥੇ
ਨੇੜੇ ਤੇੜੇ ਆ ਗਿਆ ਹੋਣਾ।
ਬਸ ਇੱਥੇ ਨੇੜੇ ਤੇੜੇ ਜੀ ਹੈ।
ਹਾਂ, ਥੋੜਾ ਬਹੁਤਾ ਫਰਕ ਹੁੰਦਾ, ਨਹੀਂ ਤਾਂ ਲਗਭਗ ਸਹੀ ਆ ਜਾਂਦਾ। ਇਹ ਹੈਗਾ ਜੀ ਇਹਦਾ ਵਰਕ ਘੇਰੇ ਤੇ, ਡਸਟੀ ਮਹਿੰਦੀ ਹੈ। ਇਹ ਘੇਰੇ ਦਾ ਵਰਕ ਮਿਲੂਗਾ, ਪਿਆਰਾ ਜਿਹਾ ਵਰਕ ਹੈ ਘੇਰੇ ਦੇ ਉੱਪਰ ਤੁਹਾਨੂੰ ਮਿਲਣਾ ਮਿਲਣਾ ਜਿਹੜਾ।
ਹੂੰ।
ਤੇ ਇਹ ਹੈਗੀ ਹੈ ਸਲਵਾਰ ਮਹਿੰਦੀ, ਇਹ ਆ ਲਓ, ਇਹ ਵਾਲਾ ਪ੍ਰਿੰਟ ਹੈ ਇਹਦੇ ਉੱਪਰ।
ਸਲਵਾਰ ਦਾ ਵੀ ਹੋਰ ਰੰਗ ਜਿਹਾ ਹੈ।
ਗਲੇਸ ਕਾਟਨ ਦੇ ਵਿੱਚ ਹੀ ਸਲਵਾਰ ਆਊਗੀ ਔਰ ਗਲੇਸ ਕਾਟਨ ਦੇ ਵਿੱਚ ਹੀ ਸ਼ਰਟ ਆਊਗਾ। ਬੜਾ ਪਿਆਰਾ ਸ਼ਰਟ ਹੈ। ਤੇ ਮੈਂ ਤੁਹਾਨੂੰ ਦੱਸਦੀ ਹਾਂ, ਸਹੀ ਆ।
ਇੱਥੇ ਸਹੀ ਹੈ ਲੈ। ਹਾਂ, ਕਮੀਜ਼ ਤਾਂ ਆ ਗਿਆ। ਹਾਂ, ਠੀਕ ਹੈ, ਇੱਥੇ ਇੱਥੇ ਸਹੀ ਰੰਗ ਹੈ।
ਲਓ ਜੀ, ਦੇਖ ਲਓ, ਜਿੱਥੇ ਬੀਬੀ ਨੇ ਕਿਹਾ ਤੁਹਾਨੂੰ ਉੱਥੇ ਦੇਖ ਲਓ।
ਇੱਥੇ ਸਹੀ ਹੈ।
ਲਓ ਜੀ, ਤੇ ਇੱਕ ਇਹ ਹੈਗੀ ਤਿੰਨ ਮੀਟਰ ਦੀ ਲਗਭਗ ਹੀ ਇਹ ਆ ਸਲਵਾਰ। ਤੇ ਮੈਂ ਤੁਹਾਨੂੰ ਦੁਪੱਟਾ ਦਿਖਾ ਦਿਆਂ ਦਾ। ਦੁਪੱਟਾ ਮਿਲੂਗਾ ਜੀ ਇਹਦਾ ਪਿਓਰ ਸ਼ਿਫੋਨ ਦੇ ਵਿੱਚ ਤੁਹਾਨੂੰ। ਆ ਲਓ, ਪਿਓਰ ਸ਼ਿਫੋਨ ਦੇ ਵਿੱਚ ਦੁਪੱਟਾ, ਬਹੁਤ ਸੋਹਣਾ ਦੁਪੱਟਾ, ਸਿਰ ਤੇ ਟਿਕਣ ਵਾਲਾ, ਵੱਡਾ ਸਾਰਾ ਦੁਪੱਟਾ ਤੇ ਪ੍ਰਿੰਟ ਵੀ ਬਹੁਤ ਸੋਹਣਾ। ਤੇ ਇਹ ਹੈਗੀ ਹੈ ਲੇਸ, ਖੁੱਲਾ ਡੁੱਲਾ ਦੁਪੱਟਾ।
ਦੂਰਾ ਅਸਰ ਗਹਿਰਾ ਹੋ ਕੇ ਪਤਾ ਨਹੀਂ ਲੱਗਦਾ ਪ੍ਰਿੰਟ ਦਾ।
ਲਓ, ਮੈਂ ਦੂਰਾ ਕਰ ਦੇਣੀ ਹੈ।
ਦੂਰਾ ਕਰ। ਦੁਪੱਟਾ ਐਡਾ ਸੋਹਣਾ ਹੈ।
ਇਹ ਲਓ, ਠੀਕ ਹੈ ਜੀ, ਬਹੁਤ ਸੋਹਣਾ ਦੁਪੱਟਾ, ਬਹੁਤ ਪਿਆਰਾ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਜੀ ਇਹਦੀ ਪ੍ਰਾਈਸ। ਪ੍ਰਾਈਸ ਇਹਦੀ ਹੈਗੀ ਹੈ ਦੋ ਹਜ਼ਾਰ ਪੰਜਾਹ ਰੁਪਏ, ਗਲੇਸ ਕਾਟਨ ਦੇ ਵਿੱਚ ਦੋ ਹਜ਼ਾਰ ਪੰਜਾਹ ਦੇ ਵਿੱਚ ਆ ਜਾਊਗਾ, ਸ਼ਿਪਿੰਗ ਫ੍ਰੀ ਹੋਊ। ਹੁਣ ਮੈਂ ਤੁਹਾਨੂੰ ਨਾ ਇੱਕ ਭੈਣ ਦੇ ਬਾਹਰਲੇ ਬਾਹਰ ਬਾਹਰ ਹੈ ਭੈਣ, ਉਹਨਾਂ ਦੇ ਸੂਟ ਦਿਖਾਉਣੀ ਆ। ਸਟਿਚ ਹੋ ਕੇ ਆਏ ਨੇ, ਸਟਿਚਿੰਗ ਆਈਡੀਆ ਮਿਲ ਜਾਂਦਾ ਹੈਗਾ, ਤਾਂ ਕਰਕੇ ਮੈਂ ਤੁਹਾਨੂੰ ਦਿਖਾ ਰਹੀ ਹਾਂ। ਇਹ ਵਾਲਾ ਹੈਗਾ ਜੀ ਉਹਨਾਂ ਦਾ ਨੈਕ, ਬੜਾ ਹੀ ਪਿਆਰਾ ਜਿਹਾ ਨੈਕ ਬਣਿਆ ਔਰ ਉਹਨਾਂ ਨੂੰ ਅਸੀਂ ਫੋਟੋ ਪਾਈ ਸੀਗੀ, ਉਸ ਹਿਸਾਬ ਨਾਲ ਹੀ ਉਹਨਾਂ ਨੇ ਕਿਹਾ ਕਿ ਮੈਨੂੰ ਇਹ ਵਾਲੀ ਡਿਜ਼ਾਈਨਿੰਗ ਕਰਾ ਦਿਓ। ਸੋ ਆਪਾਂ ਇਹ ਡਿਜ਼ਾਈਨਿੰਗ ਕਰਾ ਕੇ ਦਿੱਤੀ ਹੈ। ਇਹ ਲੇਸਸ ਦੀਆਂ ਪੈਨਲ ਪਾਏ ਹੋਏ ਨੇ, ਬਹੁਤ ਸੋਹਣਾ ਲੱਗਦਾ। ਕਟ ਵਰਕ ਦਾ ਸੂਟ ਸੀਗਾ ਇਹ, ਬੜਾ ਸੋਹਣਾ ਜਿਹਾ, ਠੀਕ ਹੈ ਜੀ। ਤੇ ਬਾਜੂ ਤੇ ਆਪਾਂ ਇਹ ਵਾਲੀ ਲੇਸ ਦਿੱਤੀ ਹੈ। ਐਕਚੁਅਲੀ ਵਰਕ ਹੋਇਆ ਹੋਇਆ ਸੀ ਉਹਦੇ ਤੇ, ਇਹ ਵਾਲਾ ਵਰਕ ਹੋਇਆ ਹੋਇਆ ਸੀ, ਪਰ ਪ੍ਰੋਬਲਮ ਇਹ ਸੀ ਕਿ ਵਰਕ ਸੀਗਾ ਘੱਟ ਸੀ, ਉਹ ਅੱਧੀ ਤੇ ਆਉਂਦਾ ਸੀ, ਤਾਂ ਕਰਕੇ ਅਸੀਂ ਉਹ ਵਰਕ ਦੀ ਥਾਂ ਤੇ ਅਸੀਂ ਲੇਸਸ ਦੇਤੀਆਂ ਡਬਲ ਡਬਲ। ਠੀਕ ਹੈ ਜੀ, ਬਹੁਤ ਪਿਆਰਾ ਬਣ ਗਿਆ ਸੂਟ। ਤੇ ਇਹ ਹੈਗੀ ਹੈ ਇਹਦੀ ਸਲਵਾਰ, ਤੇ ਸਲਵਾਰ ਤੇ ਇਹ ਵਾਲੀ ਲੇਸ ਲੱਗੀ ਹੋਈ ਹੈ। ਥੋੜੀ ਥੋੜੀ ਡਿਜ਼ਾਈਨਿੰਗ ਦੇ ਨਾਲ ਸੂਟ ਆ ਜਿਹੜੇ ਉਹ ਬਹੁਤ ਖੂਬਸੂਰਤ ਬਣ ਜਾਂਦੇ ਨੇ, ਜੇ ਆਪਾਂ ਇਦਾਂ ਡਿਜ਼ਾਈਨਿੰਗ ਕਰਦੇ ਰਹੀਏ। ਬਾਹਲੇ ਸਿੰਪਲ ਜਿਹੇ ਸੂਟ ਵੀ ਨਹੀਂ ਪਾਏ ਜਾਂਦੇ। ਤੇ ਲਓ ਜੀ, ਅਗਲਾ ਸੂਟ ਆ ਜਿਹੜਾ ਉਹ ਵੀ ਦਿਖਾਉਣੀ ਆ ਮੈਂ ਤੁਹਾਨੂੰ। ਇਹ ਭੈਣ ਨੇ ਕਿਹਾ ਸੀਗਾ ਕਿ ਪਲਾਜ਼ੋ ਨਾਲ ਬਣਾਇਓ ਮੇਰਾ, ਸੋ ਆਪਾਂ ਪਲਾਜ਼ੋ ਨਾਲ ਬਣਾਇਆ ਔਰ ਇਹ ਪੋਟਲੀ ਬਟਨ ਦਿੱਤੇ ਨੇ। ਨੈਕ ਬਹੁਤ ਸੋਹਣਾ ਬਣਿਆ, ਠੀਕ ਹੈ। ਪਾਈਪਿੰਗ ਦਿੱਤੀ ਹੋਈ ਹੈ ਸਲਵਾਰ ਨਾਲ ਦੀ, ਕਿਉਂਕਿ ਇਹਦਾ ਪਲਾਜ਼ੋ ਸੀ, ਸੋ ਕੱਪੜਾ ਜਿਹੜਾ ਥੋੜਾ ਬਚ ਗਿਆ ਸੀ, ਸੋ ਆਪਾਂ ਪਾਈਪਿੰਗ ਦਿੱਤੀ, ਠੀਕ ਹੈ। ਤੇ ਬਾਜੂ ਤੇ ਵੀ ਉਦਾਂ ਪਾਈਪਿੰਗ ਦਿੱਤੀ ਹੋਈ ਹੈ, ਸੋਬਰ ਐਂਡ ਸਿੰਪਲ। ਤੇ ਨੀਚੇ ਘੇਰੇ ਤੇ ਇਹਦੇ ਕੱਟ ਵਰਕ ਹੈਗੀ ਸੀਗਾ, ਇਦਾਂ ਟ੍ਰਿਪਲ ਟ੍ਰਿਪਲ ਲਾਈਨਾਂ ਹੈਗੀਆਂ ਸੀ। ਇਹ ਬਣਾਇਆ ਭੈਣ ਨੇ ਪਲਾਜ਼ੋ ਤੇ ਪੈਂਟ ਪਲਾਜ਼ੋ ਬਣਾਇਆ। ਪਲਾਜ਼ੋ ਦੇ ਅਸੀਂ ਇੱਥੇ ਪਿੰਟੈਕਸ ਦਿੱਤੇ ਨੇ, ਠੀਕ ਹੈ ਜੀ, ਚਾਰ ਚਾਰ ਪਿੰਟੈਕਸ ਦਿੱਤੇ ਹੋਏ ਨੇ। ਕਾਫੀ ਜ਼ਿਆਦਾ ਖੂਬਸੂਰਤ ਸੂਟ ਹੈ ਜਿਹੜਾ ਬਣ ਕੇ ਰੈਡੀ ਹੋਇਆ ਤੇ ਇੱਕ ਪਾਕਟ ਦਿੱਤੀ ਹੋਈ ਹੈ, ਰੈਡੀਮੇਡ ਦੀ ਤਰ੍ਹਾਂ ਡਿਜ਼ਾਈਨਿੰਗ ਹੋਈ ਹੋਈ ਹੈ, ਬਹੁਤ ਪਿਆਰਾ ਲੱਗਦਾ ਸੂਟ। ਲਓ ਜੀ, ਅਗਰ ਤੁਹਾਨੂੰ ਇਹਨਾਂ ਚੋਂ ਕੋਈ ਡਿਜ਼ਾਈਨ ਪਸੰਦ ਆ ਤਾਂ ਤੁਸੀਂ ਰੈਡੀ ਕਰਵਾ ਸਕਦੇ ਹੋ। ਤੇ ਬਹੁਤ ਖੂਬਸੂਰਤ ਸੂਟ ਬਣੇ ਨੇ ਤੇ ਦੁਪੱਟੇ ਅਜੇ ਅਸੀਂ ਰੈਡੀ ਕਰਨੇ ਆ। ਤੇ ਲਓ ਜੀ, ਮੈਂ ਇੱਕ ਤੁਹਾਨੂੰ ਸੂਟ ਦਾ ਨਾ ਦੁਪੱਟਾ ਦਿਖਾ ਦਿੰਨੀ ਆ। ਇਹ ਵੀ ਕਿਸੇ ਭੈਣ ਦਾ ਸੂਟ ਆ ਔਰ ਅਸੀਂ ਪਾਰਸਲ ਭੇਜਣਾ। ਇਹਦੇ ਨਾਲ ਦੇ ਆਪਾਂ ਬਹੁਤ ਸਾਰੇ ਸੂਟ ਅੱਡ ਅੱਡ ਰੰਗਾਂ ਦੇ ਵਿੱਚ ਦੇ ਚੁੱਕੇ ਹਾਂ, ਹੁਣ ਇਹ ਖਤਮ ਹੋ ਚੁੱਕੇ ਨੇ, ਇਸ ਲਈ ਸੂਟ ਦੀ ਤਾਂ ਤੁਸੀਂ ਬਾਹਲਾ ਧਿਆਨ ਨਾ ਹੀ ਦਿਓ, ਕਿਉਂਕਿ ਹੁਣ ਇਹ ਸਾਡੇ ਕੋਲੇ ਹੈ ਨਹੀਂਗੇ ਸੂਟ ਇਹਦੇ ਨਾਲ ਦੇ। ਤੇ ਇਹ ਵਾਲਾ ਜਿਹੜਾ ਦੁਪੱਟਾ ਹੈਗਾ, ਇਹ ਮੈਂ ਤੁਹਾਨੂੰ ਦਿਖਾਉਣੀ ਆ ਡਿਜ਼ਾਈਨਿੰਗ ਦੁਪੱਟੇ ਦੀ, ਟਾਈ ਐਂਡ ਡਾਈ।
ਮੈਨੂੰ ਕਾਫੀ ਜ਼ਿਆਦਾ ਸੋਹਣੀ ਲੱਗੀ ਇਹ। ਲਓ, ਖੁੱਲਾ ਡੁੱਲਾ ਕੋਟੇ ਦਾ ਦੁਪੱਟਾ ਔਰ ਟਾਈ ਐਂਡ ਡਾਈ ਬੜੀ ਪਿਆਰੀ। ਦੇਖੋ ਜੀ, ਢਾਈ ਮੀਟਰ ਦਾ ਦੁਪੱਟਾ, ਸੋਹਣੀ ਜੀ ਟਾਈ ਡਾਈ, ਠੀਕ ਹੈ ਜੀ। ਲਓ ਜੀ, ਇਹ ਸੀਗੇ ਆਪਣੇ ਕੁਛ ਕੁ ਟਾਈ ਡਾਈ ਦੇ ਡਿਜ਼ਾਈਨ ਔਰ ਕੁਛ ਕੁ ਸਟਿਚਿੰਗ ਦੇ ਡਿਜ਼ਾਈਨ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਇੱਕ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।